ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਯਾਨੀ ਕਿ ਸ਼ੁੱਕਰਵਾਰ ਨੂੰ ਪਤਨੀ ਡਾਕਟਰ ਗੁਰਪ੍ਰੀਤ ਕੌਰ ਤੇ ਧੀ ਨਿਆਮਤ ਕੌਰ ਮਾਨ ਨਾਲ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਹਨ ਜਿਨੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਮਗਰੋਂ ਜੀ ਆਇਆਂ ਮਾਨ ਨੇ ਕਿਹਾ ਕਿ ਪ੍ਰਮਾਤਮਾ ਨੇ ਪਿਛਲੇ ਮਹੀਨੇ ਮੇਰੇ ਘਰ ਇੱਕ ਧੀ ਨੂੰ ਜਨਮ ਦਿੱਤਾ ਹੈ ਅੱਜ ਪਹਿਲੀ ਵਾਰ ਇਸ ਬੱਚੀ ਨੂੰ ਲੈ ਕੇ ਘਰੋਂ ਬਾਹਰ ਆਇਆ ਹਾਂ ਤੇ ਸਭ ਤੋਂ ਪਹਿਲਾਂ ਪ੍ਰਮਾਤਮਾ ਦੇ ਘਰ ਲੈ ਕੇ ਆਇਆ ਹਾਂ ਮੈਂ ਆਪਣੇ ਤੇ ਪੰਜਾਬ ਲਈ ਅਰਦਾਸ ਕੀਤੀ ਹੈ ਮੈਂ ਪ੍ਰਮਾਤਮਾ ਦੇ ਅੱਗੇ ਇਹੀ ਅਰਦਾਸ ਕਰਦਾ ਹਾਂ ਕਿ ਮਾਲਕ ਨੇ ਜੋ ਸੇਵਾ ਦਿੱਤੀ ਹੈ ਉਸ ਉਹ ਵਧੀਆ ਢੰਗ ਨਾਲ ਪੂਰਾ ਕਰ ਸਕਾਂ ਲੋਕਾਂ ਨੇ ਮੇਰਾ ਬਹੁਤ ਸਾਥ ਦਿੱਤਾ ਹੈ ਮੈਂ ਚਾਹੁੰਦਾ ਹਾਂ ਕਿ ਪੰਜਾਬ ਦੇ ਨੌਜਵਾਨ ਪੰਜਾਬ ਵਿੱਚ ਹੀ ਕੰਮ ਕਰਨ ਬਸ ਇਹੀ ਪ੍ਰਮਾਤਮਾ ਅੱਗੇ ਅਰਦਾਸ ਕੀਤੀ ਹੈ ਨਿਯਮਤ ਬਖਸ਼ਿਸ਼ ਨਿਯਮਤ ਦਾ ਮਤਲਬ ਹੈ ਪ੍ਰਮਾਤਮਾ ਦੀ ਬਖਸ਼ਿਸ਼ ਸੋ ਅੱਜ ਨੌਜਵਾਨ ਪਹਿਲੀ ਵਾਰ ਬਾਹਰ ਆਈ ਹੈ ਘਰੋਂ ਮੱਥਾ ਟੇਕਣ ਆਏ ਆ ਅਸ਼ੀਰਵਾ ਲੈਣ ਆਏ ਆ ਬੱਚੇ ਦੀ ਤੰਦਰੁਸਤੀ ਵੀ ਤੇ ਪੂਰੇ ਪੰਜਾਬ ਦੇ ਲੋਕਾਂ ਦੀ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ ਹੈ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਯਾਰ ਸਾਰਿਆਂ ਦੇ ਪਰਾਂਚੇ ਸੁੱਖ ਸ਼ਾਂਤੀ ਬਣੀ ਰਹੇ ਤੰਦਰੁਸਤੀਆਂ ਤੇ ਤਰੱਕੀਆਂ ਆਉਣ ਇਹ ਹੀ ਅਰਦਾਸ ਕੀਤੀ ਹੈ ਸੋ ਇਹ ਜਗ੍ਹਾ ਹੀ ਅਸੀ ਇੱਥੇ ਆ ਕੇ ਸਕੂਨ ਮਿਲਦਾ ਹੈ ਇੱਥੇ ਆ ਕੇ ਬੰਦੇ ਨੂੰ ਆਪਣੀਆਂ ਜਿਹੜੀਆਂ ਅੰਦਰਲੀਆਂ ਕੋਈ ਇਛਾਵਾ ਜਾਂ ਕੋਈ ਉਹ ਸਭ ਕੁਝ ਲੱਜਦੀਆਂ ਨੇ ਇੱਥੇ ਰਸਕਿੰਨਾ ਕੀਰਤਨ ਸੁਣ ਕੇ ਮੈਂ ਅੱਜ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਨਾਲ মিডিਆ ਦਾ ਵੀ ਧੰਨਵਾਦ ਕਰਦਾ ਅੱਜ ਕੋਈ ਇਦਾਂ ਦਾ ਕੋਈ ਕਈ ਵਾਰ ਕੀ ਹੁੰਦਾ ਕਿ ਬਹੁਤ ਜ਼ਿਆਦਾ ਆਸ਼ ਹੋ ਜਾਂਦਾ ਸੰਗਤ ਨੂੰ ਬਹੁਤ ਦਿੱਕਤ ਆਉਂਦੀ ਹੈ ਜਿਹੜੇ ਬਜ਼ੁਰਗ ਵੀ ਆਏ ਹੁੰਦੇ ਨੇ ਬੱਚੇ ਵੀ ਆਉਂਦੇ ਨੇ ਪਰ ਅੱਜ ਬਹੁਤ ਸਿਸਪਲਨ ਨਾਲ ਤੁਸੀਂ ਨੇ ਆਪਣਾ ਕੰਮ ਕੀਤਾ ਇਸ ਕਰਕੇ ਮੈਂ ਕੱਲ ਮੈਂ ਗੁਰਦਾਸਪੁਰ ਸੀ ਖਲ ਸ਼ਾਮ ਨੂੰ ਤੁਸੀਂ ਵੀ ਆਪਣੇ ਕੰਮ ਲੈ ਨਹੀਂ ਹਾਲ ਬਾਜ਼ਾਰ ਤੇ ਕੱਪੜਾ ਬਾਜ਼ਾਰ ਦਾ ਰੋਡ ਸਟੇਪਸ ਜੀ ਉੱਪਰ ਸਾਜਰੀ ਅੱਜ ਵੀ ਮੈਂ ਜਾਊਂਗਾ ਪੱਟੀ ਉੱਤਵਾ ਜਲੰਧਰ ਫਿਰ ਦੁਬਾਰਾ ਅੱਗੇ ਮਾਲਵੇ ਵੱਲ ਨੂੰ ਜਾਵਾਂਗੇ ਫਿਰ ਦੁਬਾਰਾ ਆਵਾਂਗੇ ਪ੍ਰਮਾਤਮਾ ਕੀ ਹੀ ਅਰਦਾਸ ਕਰਨ ਹੈ ਪ੍ਰਮਾਤਮਾ ਸਮਤ ਬਖਸ਼ੇ ਜੋ ਜ਼ਿੰਮੇਵਾਰੀਆਂ ਦੇ ਰੱਖੀਆਂ ਨੇ ਉਹ ਬਬਲੂ ਜਾਨ ਨੂੰ ਲਿਭਾਉਣ ਦਾ ਬਲ ਬਖਸ਼ੇ ਔਰ ਜਿੰਨੀਆਂ ਕਿ ਇੱਜ਼ਤ ਪ੍ਰਮਾਤਮਾ ਨੇ ਬਖਸ਼ੀ ਹੋਈ ਹੈ ਉਹਨਾਂ ਕਿ ਪੈਮ ਰਹੇ ਔਰ ਸਾਡੇ ਕੋ ਸਾਡੇ ਕੋਲੋਂ ਜਾਣੇ ਅਣਜਾਣੇ ਚ ਕੋਈ ਇਹੋ ਜਿਹੀ ਭੁੱਲ ਨਾ ਹੋ ਜਾ ਜਿਸ ਦੇ ਨਾਲ ਕਿਸੇ ਇੱਕ ਵੀ ਘਰ ਦਾ ਜਿਹੜਾ ਚੁੱਲਾ ਹੈ ਉਹਦੀ ਅੱਗ ਬੁਝੇ ਸੋ ਲੱਗੇ ਹੋਏ ਆ ਪੰਜਾਬ ਦੇ ਜਿਹੜੀਆਂ ਸਮੱਸਿਆਵਾਂ ਨੂੰ ਦੂਰ ਕਰਨ ਕੋਈ ਹਲਾਮਤਾਂ ਨੇ ਜਿਹੜੀਆਂ ਸਭ ਦੂਰ ਹੋ ਜਾਣਗੇ ਥੋੜਾ ਜਿਹਾ ਸੱਚੇ ਦਿਲੋਂ ਮਿਹਨਤ ਕਰਨ ਦੀ ਲੋੜ ਹੈ ਲੋਕਾਂ ਦਾ ਸਾਥ ਮਿਲ ਰਿਹਾ ਹੈ ਤੇ ਬਹੁਤ ਘੱਟੇ ਲੈਵਲ ਤੇ ਬਹੁਤ ਵੱਡੇ ਪੱਧਰ ਤੇ ਜਿਹੜਾ ਪੰਜਾਬ ਦਾ ਵਿਕਾਸ ਹੋ ਰਿਹਾ ਉਹਨਾਂ ਵਾਲੇ ਦਿਨ ਕੁਝ ਰੰਗ ਤਾਂ ਦਿਖਾਈ ਦੇਣ ਲੱਗੇ ਰੰਗਲੇ ਪੰਜਾਬ ਦੇ ਕੁਝ ਰੰਗ ਆਉਣ ਵਾਲੇ ਦਿਨਾਂ 'ਚ ਦਿਖਾਈ ਦੇਣ ਲੱਗ ਜਾਣਗੇ ਤੇ ਇਹ ਧਰਤੀ ਐਸੀ ਬਖਸ਼ਿਸ਼ ਹੈ ਇਹ ਧਰਤੀ ਬਹੁਤ ਵਾਰੀ ਇੱਥੇ ਲੁੱਟਣ ਵੀ ਆਏ ਇਸ ਧਰਤੀ ਨੂੰ ਕੁੱਟਣ ਵੀ ਆਏ ਆ ਪਰ ਪੰਜਾਬ ਦੇ ਲੋਕਾਂ ਜਿਹੜਾ ਭਾਈਚਾਰਾ ਹੈ ਜਿਹੜੀ ਸਾਂਝ ਹੈ ਭਾਈਚਾਰਾ ਉਹ ਕਦੇ ਪੰਜਾਬ ਦੇ ਵਿੱਚ ਟੁੱਟਦੀ ਕਿਤੇ ਵੀ ਨਾ ਕਰਨੀ ਆਉਂਦੀ ਸੋ ਇਸ ਗੱਲ ਲਈ ਮੈਨੂੰ ਮਾਣ ਵੀ ਮਹਿਸੂਸ ਕਰਦਾ ਮੈਂ ਆਪਣੇ ਉਹਨਾਂ 3.5 ਕਰੋੜ ਪੰਜਾਬੀਆਂ ਤੇ ਕਿ ਅਸੀਂ ਆਪਣੀਆਂ ਸੰਗਰਾਮਾਂ ਆਪਣੀਆਂ ਈਦਾਂ ਆਪਣੀਆਂ ਰਾਮ ਨੌਮੀਆਂ ਆਪਣੇ ਹਨੂਮਾਨ ਜਨਮ ਦਿਨ ਅਸੀਂ ਇਕੱਠੇ ਮਨਾਉਂਦੇ ਆਪਣੇ ਗੁਰਪੁਰਪੁਰਬ ਅਸੀਂ ਇਕੱਠੇ ਮਨਾਉਂਦੇ ਸਾਰੇ ਤੇ ਸਾਡੇ 'ਚ ਕੋਈ ਤਰੇੜ ਨਹੀਂ ਆ ਸਕਦੀ ਔਰ ਇਹੀ ਅਰਦਾਸ ਕੀਤੀ ਹੈ ਕਿ ਪ੍ਰਮਾਤਮਾ ਪੰਜਾਬ ਸੁਖਸ਼ਾਂਤੀ ਤੇ ਪਾਈ ਚਤ ਸੰਭਾਈ ਰਾਜਾ ਬੜੀ ਨੇ ਰਣ ਕਿਹਾ ਕਿ ਮੈਂ ਸਿਆਸਤ ਛੱਡ ਦੂੰਗਾ ਜੇ ਮੈਂ ਤੇਰਾ ਜੀਰੋ ਹੋ ਜੇ ਇਹ ਰਾਜਨੀਤਿਕ ਗੱਲ ਹੈ ਆਪਾਂ ਇਸ ਵਕਤ ਗੁਰੂ ਦੀ ਨਗਦੀ ਖੜੇ ਆ ਗੁਰੂ ਦੇ ਜਗ੍ਹਾ ਤੇ ਸਥਾਨ ਤੇ ਖੜੇ ਆ ਰੈਲੀ ਜਾ ਕੇ ਜੋ ਮਰਜੀ ਬੋਲੇ ਮੈਂ ਜਿੱਥੇ ਜਾ ਕੇ ਜਵਾਬ ਆਹ ਬੱਤੀ ਨਾਲ ਪਹਿਲੀ ਵੀ ਰਿ ਆਏ ਹੋ ਕੀ ਅਰਦਾਸ ਮੈਂ ਦੱਸਾਂ ਤੁਮਾਂ ਇਹੀ ਦੱਸਿਆ ਆਉਣ ਵਾਲਾ ਤੁਮਾਂ ਦੇ ਬਾਰੇ ਕਿਵੇਂ ਇਹੀ ਦੱਸਿਆ ਕਿ ਧੀ ਹੋਵੇ ਭਾਵੇਂ ਪੁੱਤਰ ਹੋਵੇ ਧੀ ਹੋਵੇ ਭਾਵੇਂ ਪੁੱਤਰ ਪਰ ਤੰਦਰੁਸਤ ਹੋ ਸੋ ਤੰਦਰੁਸਤ ਬੱਚਾ ਔਰ ਬੱਚੇ ਪੜ੍ਹ ਲਿਖਣ ਆਪਣੇ ਮਾਪਿਆਂ ਦਾ ਨਾਮ ਆਪਣੇ ਸੂਬੇ ਦਾ ਨਾਮ ਰੌਸ਼ਨ ਕਰਨ ਦੇਸ ਦਾ ਨਾਮ ਰੌਸ਼ਨ ਕਰਨ ترقی ਕਰਨ ਸੋ ਇਸੇ ਕੰਮ ਲਈ ਅਸੀਂ ਵੀ ਲੱਗੇ ਹੋਏ ਹਾਂ ਕਿ ਪੰਜਾਬ ਦੇ ਨੌਜਵਾਨ ਪੀੜ੍ਹੀ ਜਿਹੜੀ ਹੈ ਉਹਨੂੰ ਇੱਥੇ ਡਿਗਰੀਆਂ ਮੁਤਾਬਕ ਇੱਥੇ ਹੀ ਨੌਕਰੀ ਮਿਲੇ ਹਾਂ ਜਿਨ੍ਹਾਂ ਨੇ ਘੁੰਮਣ ਜਾਣਾ ਵਿਦੇਸ਼ ਮਹੀਨੇ ਦੀ ਛੁੱਟੀ ਉਹ ਜਾਇਆ ਹੁਣ ਪੂਰੀ ਦੁਨੀਆ ਘੁੰਮਣੀ ਵੀ ਚਾਹੀਦੀ ਹੈ ਮੈਂ ਘੁੰਮਣ ਤੋਂ ਲੋਕ ਤਾਂ ਪਰ ਕੰਮ ਜਿਹੜਾ ਉਹ ਸਾਨੂੰ ਸਾਡੀ ਧਰਤੀ ਤੇ ਮਿਲੇ ਆਪਣੇ ਪਰਿਵਾਰ ਚ ਬਹਿ ਕੇ ਸ਼ਾਮ ਨੂੰ ਰੋਟੀ ਖਾਈਏ ਆਪਣੇ ਆਪਣੇ ਪਰਿਵਾਰ ਚ ਬਹਿ ਕੇ ਜਿਹੜੀਆਂ ਰਿਸ਼ਤੇਦਾਰਾਂ ਚ ਰਹਿ ਕੇ ਅਸੀਂ ਆਪਣਾ ਜੀਵਨ ਜਿਹੜਾ ਉਹ ਬਤਾਈਏ ਸੋ ਇਹ ਹੀ ਦੱਸ ਸਕਦੀ ਹਾਂ ਮੈਮ ਠੀਕ ਹੈ ਤੁਹਾਨੂੰ